ਦੂਰੋਂ ਸਾਡੇ ਵਿਚਕਾਰ ਜਿਹੜੇ ਪਹੁੰਚੇ ਨੇ ਬਾਈ ਮੰਗਲ ਜੀ ਤੇ ਉਹਨਾਂ ਦੇ ਸਾਥੀ ਆ ਜਿਹੜੇ ਤੁਹਾਨੂੰ ਆਪਣੀ ਗੱਲ ਕਹਿਣ ਆਏ ਨੇ। ਵੈਸੇ ਇਹ ਗੱਲਾਂ ਸਕੂਲ ਦੇ ਵਿੱਚ ਆਮ ਤੌਰ ਤੇ ਤੁਹਾਨੂੰ ਸਵੇਰ ਦੀ ਸਭਾ ਦੇ ਵਿੱਚ ਸਮਝਾਇਆ ਜਾਂਦਾ। ਜਿਵੇਂ ਸਰ ਨੇ ਕਿਹਾ, ਆਪਣੇ ਗੁਰਪ੍ਰੀਤ ਸਰ ਇਹ ਇੰਚਾਰਜ ਨੇਗੇ ਜਿਹੜੇ ਸਰਕਾਰ ਵੀ ਜਿਹੜੀ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ ਦੇ। ਪਰ ਇੱਕ ਗੱਲ ਹੁੰਦੀ ਆ ਕਿ ਅਸੀਂ ਲੈਕਚਰ ਆ ਨਾ ਜਿਹੜਾ ਮਨੁੱਖੀ ਜਿਹੜਾ ਸੁਭਾਅ, ਉਹ ਲੈਕਚਰ ਜਾਂ ਫਿਲਾਸਫੀ ਨੂੰ ਘੱਟ ਸਮਝਦਾ। ਨਾਟਕ ਜਾਂ ਇੱਦਾਂ ਦੀਆਂ ਮਨੋਰੰਜਨਦਾਇਕ ਚੀਜ਼ਾਂ, ਕਹਾਣੀਆਂ, ਨਾਟਕ ਹੈ ਨਾ, ਇਹਦੇ ਰਾਹੀਂ ਜਦੋਂ ਆਪਾਂ ਕੋਈ ਗੱਲ ਰੱਖਦੇ ਹਾਂ ਤਾਂ ਉਹ ਥੋੜ੍ਹਾ ਜਿਹਾ ਜ਼ਿਆਦਾ ਅਸਰ ਕਰਦੀ ਆ। ਤਾਂ ਬਾਕੀ ਬਾਕਮਾਲ ਚੀਜ਼ ਸੀ, ਸੋਹਣੀ ਚੀਜ਼ ਸੀਗੀ, ਠੀਕ ਹੈ।
ਕੋਈ ਗੱਲ ਨਹੀਂ ਪੁੱਤ।
ਇਹਦੇ ਨਾਲ ਬੰਦਾ ਇੱਕ ਤਾਂ ਥੋੜ੍ਹਾ ਜਿਹਾ ਜੁੜ ਜਾਂਦਾ ਹੈ ਨਾ, ਜਿੱਦਾਂ ਦੀ ਬਾਈ ਦੀ ਐਕਟਿੰਗ ਸੀਗੀ ਉਹ ਬਾਕੀ ਥੋੜ੍ਹਾ ਜਿਹਾ ਭਾਵੁਕ ਕਰ ਦਿੰਦੀ ਸੀ ਬੰਦੇ ਨੂੰ, ਵੇਖਣ ਵਾਲੇ ਨੂੰ, ਜੇ ਦਿਲ ਨਾਲ ਦੇਖਦੇ ਹੋ ਤੁਸੀਂ।
Thank you.
ਬਾਕੀ ਇਹ ਸਾਡੇ ਹਾਲਾਤ ਨੇ, ਸਾਡੇ ਘਰਾਂ ਦੇ, ਸਾਡੇ ਵਿਹੜਿਆਂ ਦੇ, ਸਾਡੀਆਂ ਗਲੀਆਂ ਦੇ, ਸਾਡੇ ਪਿੰਡਾਂ ਦੇ, ਇਹ ਨੋਰਮਲ ਹੋ ਗਈਆਂ ਗੱਲਾਂ। ਬਹੁਤ ਸਾਰੇ ਇੱਦਾਂ ਦੇ ਨੌਜਵਾਨ ਨੇ ਜਿਹੜੇ ਜਵਾਨੀ ਚੜ੍ਹਨ ਤੋਂ ਪਹਿਲਾਂ ਹੀ ਮਰ ਗਏ। ਮੇਰੇ ਆਪਦੇ ਪਿੰਡਾਂ ਦੀ ਗੱਲ ਆ, ਤੁਹਾਡੇ ਆਪਦੇ ਪਿੰਡਾਂ ਦੀ ਹਰੇਕ 'ਚ ਦੇਖਦੇ ਹੋਵੋਗੇ ਤੁਸੀਂ, ਬਹੁਤ ਛੋਟੇ ਛੋਟੇ ਜਵਾਕ ਆ ਜਿਹੜੇ ਉਹ ਮਰ ਰਹੇ ਨੇਗੇ ਟਾਈਮ ਤੋਂ ਪਹਿਲਾਂ। ਐ ਸਮਝ ਲਓ ਵੀ 20, 22 ਇੰਨੀ ਉਮਰ ਦੇ ਵਿੱਚ ਮੈਂ ਆਪਦੇ ਪਿੰਡ ਦੇਖੀਆਂ ਮੌਤਾਂ ਹੁੰਦੀਆਂ ਇਹਨਾਂ ਨਸ਼ਿਆਂ ਦੀਆਂ। ਤਾਂ ਹੀ ਤੁਹਾਨੂੰ ਸਮਝਾਇਆ ਜਾਂਦਾ ਕਿ ਜੋ ਵਾਸਤਵ 'ਚ ਵੀ ਮੇਰੀ ਅੱਜ ਹੀ ਗੱਲ ਹੋਈ ਸੀਗੀ ਕਿ ਇਹ ਜਿਹੜੀ ਜ਼ਿੰਦਗੀ ਹੈ ਨਾ, ਉਹ ਸਾਡੇ ਗ੍ਰੰਥ ਕਹਿੰਦੇ ਨੇਗੇ ਕਿ 84 ਲੱਖ ਜੂਨਾਂ ਅਸੀਂ ਪਤਾ ਨਹੀਂ ਕਿਹੜੀਆਂ ਕਿਹੜੀਆਂ ਭੁਗਤ ਕੇ ਇੱਥੋਂ ਤੱਕ ਆਉਣੇ ਆ, ਹੈ ਨਾ, ਜਿਹਦੇ ਵਿੱਚ ਸਾਨੂੰ ਬੁੱਧੀ ਦਿੱਤੀ ਆ ਰੱਬ ਨੇ ਸਮਝਣ ਦੀ। ਪਸ਼ੂਆਂ ਕੋਲੇ ਵੀ ਦੋ ਕੰਨ ਨੇ, ਤੁਹਾਡੇ ਕੋਲੇ ਵੀ ਨੇ, ਉਹਦੇ ਕੋਲੇ ਵੀ ਜੀਭ ਆ, ਤੁਹਾਡੇ ਕੋਲੇ ਵੀ ਆ, ਹੈ ਨਾ। ਪਰ ਸਾਡੇ ਕੋਲੇ ਜਿਹੜੀ ਪਰਮਾਤਮਾ ਨੇ ਬਖਸ਼ੀ ਆ ਉਹ ਬੁੱਧੀ ਆ। ਅਸੀਂ ਸਮਝ ਸਕਦੇ ਹਾਂ, ਅਸੀਂ ਆਪਣਾ ਮਾੜਾ ਚੰਗਾ ਸੋਚ ਸਕਦੇ ਹਾਂ। ਫਿਰ ਵੀ ਪਰ ਬੰਦੇ ਦਿਨੋਂ ਦਿਨ ਗਰਕ ਹੋ ਜਾ ਰਹੇ ਨੇਗੇ। ਜਿਵੇਂ ਆਮ ਤੌਰ 'ਤੇ ਕਹਿਣਾ ਹੁੰਦਾ ਕਿ ਬੰਦਾ ਜਿਸ ਟਾਹਣੀ 'ਤੇ ਬੈਠਾ ਉਹਨੂੰ ਵੱਢੀ ਜਾਂਦਾ, ਪਰ ਉਹਨੂੰ ਇਹ ਨਹੀਂ ਪਤਾ ਕਿ ਜੋ ਵੱਢੇਗੀ ਤੇ ਉਹ ਨਾਲ ਆਪ ਵੀ ਡਿੱਗੂਗਾ। ਇਹ ਗੱਲਾਂ ਤੁਹਾਨੂੰ ਸਮਝਾਈਆਂ ਜਾਂਦੀਆਂ ਕਿ ਜ਼ਿੰਦਗੀ ਬੜੀ ਕੀਮਤੀ ਆ, ਇਹਨੂੰ ਸੰਭਾਲ ਲਓ। ਛੋਟੇ ਛੋਟੇ ਜਿਹੜੇ ਨਸ਼ੇ ਆ ਜਿਹੜੇ ਤੁਹਾਨੂੰ ਸਮਝਾਉਣੇ ਆ, ਆਹ ਕੋਲਡ ਡਰਿੰਕ ਪੀਂਦੇ ਹੋ ਤੁਸੀਂ ਬੜੇ ਚਾਵਾਂ ਦੇ ਨਾਲ, ਹੈ ਨਾ, ਉਹ ਸਟਰਿੰਗ ਆ ਜਿਹੜੀ, ਉਹ ਮੈਨੂੰ ਲੱਗਦਾ ਸਭ ਤੋਂ ਬਕਵਾਸ ਆ। ਮੈਂ ਆਪਣੀ ਪੂਰੀ ਲਾਈਫ ਦੇ ਵਿੱਚ ਇੱਕ ਘੁੱਟ ਪੀ ਕੇ ਦੇਖੀ ਹੋਈ ਆ ਉਹ, ਮੈਨੂੰ ਲੱਗਦਾ ਇੱਦੋਂ ਕੋਈ ਬਕਵਾਸ ਚੀਜ਼ ਹੀ ਨਹੀਂ ਹੋਣੀ ਜ਼ਿੰਦਗੀ ਦੇ ਵਿੱਚ। ਮੈਂ ਨਹੀਂ ਕਿਤੇ ਖਾ ਕੇ ਦੇਖੀ ਜਾਂ ਪੀ ਕੇ ਦੇਖੀ। ਤੁਸੀਂ ਉਹਨੂੰ ਬੜੇ ਚਾਅ ਨਾਲ ਪੀਂਦੇ ਹੋ, ਫਿਰ ਤੁਸੀਂ ਕੂਲ ਲਿਪ ਤੁਹਾਡੀਆਂ ਇਹ ਸ਼ੁਰੂ ਕਰਦੇ ਹੋ ਇੱਥੋਂ ਤੁਸੀਂ। ਇਹ ਚੀਜ਼ਾਂ ਨਾਲ ਐਂਡ ਇਹਦਾ ਜਿਹੜਾ ਹੋਣਾ ਉਹ ਨਾਟਕ ਦੇ ਵਿੱਚ ਦੇਖਿਆ ਤੁਸੀਂ, ਜਾਂ ਬਾਈ ਨੇ ਦੱਸਿਆ ਵੀ ਉਹਦਾ ਐਂਡ ਕੀ ਸੀਗਾ। ਇਹ ਕੋਈ ਮਤਲਬ ਅਤਕਥਨੀ ਨਹੀਂ ਜਾਂ ਕੋਈ ਨਾਟਕ ਨਹੀਂ ਸੀ ਇਹ, ਇਹ ਸਾਡੇ ਘਰਾਂ ਦੇ ਹਾਲਾਤ ਨੇਗੇ। ਨਾਟਕ ਜਾਂ ਕਹਾਣੀਆਂ ਜਿੱਥੋਂ ਨਿਕਲਦੀਆਂ, ਇਹ ਸਾਡੇ ਆਮ ਸਮਾਜ ਦੇ ਵਿੱਚੋਂ, ਆਮ ਘਰਾਂ ਚੋਂ ਨਿਕਲਦੀਆਂ ਨੇ।
ਤਾਂ ਕੱਲ੍ਹ ਨੂੰ ਇਹ ਚੀਜ਼ ਦੇ ਸ਼ਿਕਾਰ ਤੁਸੀਂ ਨਾ ਹੋ, ਇਹਨੂੰ ਸੰਭਾਲ ਲਓ ਤੁਸੀਂ। ਪਹਿਲੀ ਗੱਲ ਤਾਂ ਤੁਹਾਡੀ ਸਿਹਤ ਦੇਖੋ ਕਿਹੋ ਜਿਹੇ ਤੁਸੀਂ ਹੈਗੇ ਹੋ। ਜੇ ਤੁਹਾਨੂੰ ਇਹ ਜੀ ਮਾਰ ਪੈ ਗਈ, ਤੁਸੀਂ ਬਹੁਤਾ ਟਾਈਮ ਬਚਣੇ ਨਹੀਂ ਗੇ। ਮੈਂ ਅੱਜ ਵੀ ਗੱਲ ਕੀਤੀ ਸੀ ਨਾ, ਫਿਰ ਨਸ਼ੇ ਵਾਲਿਆਂ ਦੇ ਬੰਦੇ ਦੀ ਜੇ ਛੋਟੀ ਉਮਰ 'ਚ ਕਰਦੇ ਹੋ ਨਾ, ਫਿਰ ਉਹ ਜਿਹੜੀ ਜਵਾਨੀ ਨਹੀਂ ਆਉਂਦੀ ਉਹ 'ਤੇ, ਉਹ ਬਾਈਪਾਸ ਨਿਕਲਦਾ। ਜਿਵੇਂ ਸੜਕਾਂ ਕੱਢਦੇ ਨਾ ਸ਼ਹਿਰ ਤੋਂ ਬਾਹਰ ਕੱਢ ਦਿੰਦੇ ਨੇ ਸ਼ਹਿਰ ਤੋਂ, ਅੰਦਰ ਨਹੀਂ ਵੜਨ ਦੀ ਲੋੜ ਸ਼ਹਿਰ ਦੇ, ਫਿਰ ਤੋਂ ਜਵਾਨੀ ਨਹੀਂ ਆਉਂਦੀ, ਫਿਰ ਮੌਤ ਦਾ ਬਾਈਪਾਸ ਨਿਕਲਦੇ ਤੁਸੀਂ। ਤਾਂ ਕਿਉਂ ਕੱਢਣੀ ਆ? ਇੰਨੀ ਸੋਹਣੀ ਜ਼ਿੰਦਗੀ ਦਿੱਤੀ ਹੈ ਰੱਬ ਨੇ, ਅੱਖਾਂ ਦਿੱਤੀਆਂ ਨੇ, ਹੱਥ ਪੈਰ ਦਿੱਤੇ ਆ, ਸਲਾਮਤ ਨੇ। ਕਰੋੜਾਂ ਲੋਕ ਨੇ ਜਿਨ੍ਹਾਂ ਦੇ ਹੱਥ ਨਹੀਂ, ਪੈਰ ਨਹੀਂ, ਜਾਂ ਦੋਨੇ ਚੀਜ਼ਾਂ ਨਹੀਂ ਹੈਗੀਆਂ ਇਹਨਾਂ ਦੇ ਵਿਚਾਰਿਆਂ ਦੇ, ਉਹ ਵੀ ਤਾਂ ਜ਼ਿੰਦਗੀ ਜਿਉਂਦੇ ਨੇ ਨਾ। ਤਾਂ ਇਹਨੂੰ ਸੋਹਣਾ ਤਰੀਕੇ ਨਾਲ ਜਿਓ ਜੇ ਬਚ ਸਕਦੇ ਹੋ। ਅਸੀਂ ਤਾਂ ਤੁਹਾਡੇ, ਅਸੀਂ ਉਹਨਾਂ ਚੋਂ ਲੰਘੇ ਹੋਏ ਆ, ਵੇਖਦੇ ਆ, ਸਮਝਦੇ ਆ, ਤੁਹਾਡੇ ਵੱਡੇ ਆ। ਇਸੇ ਕਰਕੇ ਤੁਹਾਨੂੰ ਸਾਰਾ ਜ਼ੋਰ ਲੱਗ ਰਿਹਾ ਸਾਡਾ ਸਮਝਾਉਣ ਤੇ ਕਿ ਇਹਨਾਂ ਚੀਜ਼ਾਂ ਤੋਂ ਬਚੋ। ਇਕੱਲੇ ਮੁੰਡੇ ਨਹੀਂ, ਕੁੜੀਆਂ, ਤੁਸੀਂ ਵੱਧ ਆਦੀ ਹੋ ਜਿਹੜੇ ਕੁਰਕੁਰੇ ਖਾਂਦੇ ਹੋ, ਚਿਪਸ ਖਾਂਦੇ ਹੋ, ਮਾਰਕੀਟ ਦੀ ਕੋਈ ਵੀ ਚੀਜ਼ ਖਾਂਦੇ ਹੋ, ਨਸ਼ਾ ਤੁਹਾਡਾ ਉਹ ਸਭ ਤੋਂ ਮਾੜੇ ਤੇਲ ਨਾਲ ਬਣਦੀ ਆ। ਠੀਕ ਹੈ ਨਾ? ਤੁਸੀਂ ਕਿਤੇ ਲਿਫਾਫਾ ਨਹੀਂ ਪੜ੍ਹਿਆ ਹੋਣਾ ਉਹਦਾ, ਪੈਕੇਟ ਪੜ੍ਹਿਆ ਉਹਦਾ, ਪਿੱਛੇ ਬਹੁਤ ਬਰੀਕ ਬਰੀਕ ਅੱਖਰਾਂ 'ਚ ਲਿਖਿਆ ਹੁੰਦਾ। ਕਦੇ ਉਹਨੂੰ ਜ਼ੂਮ ਕਰਕੇ ਫੋਟੋ ਖਿੱਚ ਕੇ ਪੜ੍ਹ ਕੇ ਵੇਖਿਓ, ਜੇ ਤੁਹਾਨੂੰ ਅਕਲ ਨਾ ਆਈ ਤਾਂ ਮੈਨੂੰ ਕਹਿ ਦਿਓ ਤੁਸੀਂ, ਠੀਕ ਹੈ? ਕਿਉਂਕਿ ਚੀਜ਼ ਉਹ ਛੋਟੀ ਬਰੀਕ 'ਚ ਦਿਖਾਉਂਦੇ ਆ ਜਿਹੜੀ ਚੀਜ਼ ਦਿਖਾਉਣੀ ਨਹੀਂ ਚਾਹੁੰਦੇ ਉਹ, ਠੀਕ ਹੈ? ਬਾਕੀ ਤੁਸੀਂ ਚੀਜ਼ ਦੇਖਦੇ ਨਹੀਂ, ਜਿਹੜੇ ਤੇਲ 'ਚ ਬਣਦੀ ਆ ਉਹ ਸਭ ਤੋਂ ਖਤਰਨਾਕ ਆ। ਅਟੈਕ ਜਿਹੜੇ ਛੋਟੀ ਉਮਰ 'ਚ ਆ ਰਹੇ ਨੇ ਉਹ ਇਸੇ ਕਰਕੇ ਆ ਰਹੇ ਨੇ। ਤਾਂ ਇਹਨਾਂ ਚੀਜ਼ਾਂ ਤੋਂ ਬਚੋ। ਸਾਡੀ ਤਾਂ ਖੁਰਾਕ ਹੀ ਨਹੀਂ ਸੀ ਇਹ ਪੰਜਾਬੀਆਂ ਦੀ। ਜੇ ਇਹ ਜੀ ਖੁਰਾਕ ਆ, ਆਹ ਬੈਠੇ ਆ ਸੂਰਮੇ ਜਿਹੜੇ ਬਾਬਾ ਦੀਪ ਸਿੰਘ ਨੇ ਐਡੇ ਨੇ ਭਾਰੇ ਖੰਡੇ ਚੱਕ ਲਏ ਸੀਗੇ, ਸਾਡੇ ਅੱਜ ਉਹਦੇ ਵਾਰਸ ਨੇ ਕਿ ਕੱਦ ਦੇਖ ਲਓ ਤੇ ਤੁਸੀਂ ਆਪਣੇ ਸਰੀਰ ਦੇਖ ਲਓ, ਠੀਕ ਹੈ? ਹਾਲੇ ਵੀ ਸੰਭਲ ਜੋ, ਇਹ ਚੀਜ਼ਾਂ ਤੁਹਾਨੂੰ ਸਮਝਾਈਆਂ ਜਾਂਦੀਆਂ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਬਾਈ ਦਾ ਕਿ ਇੰਨੀ ਦੂਰੋਂ ਇੰਨੀ ਗਰਮੀ ਦੇ ਵਿੱਚ ਸਾਡੇ ਬੱਚਿਆਂ ਲਈ ਇਹ ਸੁਨੇਹਾ ਲੈ ਕੇ ਆਏ ਨੇਗੇ। ਇਹ ਬਹੁਤ ਵੱਡਾ ਕਾਰਜ ਆ, ਠੀਕ ਹੈ? ਬਹੁਤ ਵੱਡਾ ਕਾਰਜ ਅੱਜ ਦੇ ਟਾਈਮ ਦੇ ਵਿੱਚ ਇਹ, ਕਿਉਂਕਿ ਇਹ ਨਹੀਂ ਹੁੰਦਾ ਕਿ ਸਾਰੇ ਬਦਲਣ। ਜੇ ਇਹਨਾਂ ਦੀ ਗੱਲ ਦਾ ਅਸਰ ਕਿਸੇ ਇੱਕ ਬੱਚੇ ਤੇ ਵੀ ਹੁੰਦਾ ਨਾ, ਤਾਂ ਇਹਨਾਂ ਦਾ ਇੰਨੀ ਦੂਰ ਚੱਲ ਕੇ ਆਉਣਾ ਸਫਲ ਆ। ਪਰਮਾਤਮਾ ਇਹਨਾਂ ਨੂੰ ਵੱਡੀ ਉਮਰ ਦੇਵੇ, ਕਿਉਂਕਿ ਬਹੁਤ ਨੇਕ ਕਾਰਜ ਆ। ਜੇ ਕਿਸੇ ਦੇ ਧੀ ਪੁੱਤ ਨੂੰ ਅਸੀਂ ਇਹ ਸਿੱਧੇ ਰਸਤੇ 'ਤੇ ਪਾਉਣੇ ਆ, ਇਹ ਤੋਂ ਵੱਡਾ ਅੱਜ ਦਾ ਕੋਈ ਕਾਰਜ ਨਹੀਂ ਹੈਗਾ। ਸੋ ਮੈਂ ਫਿਰ ਪ੍ਰਿੰਸੀਪਲ ਮੈਮ ਵੱਲੋਂ, ਸਮੂਹ ਸਟਾਫ ਵੱਲੋਂ ਤੇ ਅਸੀਂ ਸਾਰੇ ਵਿਦਿਆਰਥੀਆਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਕਿ ਤੁਸੀਂ ਇੰਨੀ ਦੂਰ ਗਰਮੀ 'ਚ ਚੱਲ ਕੇ ਆਏ। ਜਿਵੇਂ ਕਿਹਾ, ਤੁਸੀਂ ਕੋਈ ਨਾ ਕੋਈ 10-20 ਰੁਪਏ ਲੈ ਕੇ ਆਉਣੇ ਖਾਣ ਵਾਸਤੇ, ਠੀਕ ਹੈ? ਉਹ ਖਾਂਦੇ ਵੀ ਹੋ, ਸਿਹਤ ਵੀ ਗਾਲਦੇ ਹੋ। ਤਾਂ ਮੈਂ ਬੇਨਤੀ ਕਰਦਾ ਕਿ ਕਿਸੇ ਕੋਲੇ, ਬੱਚੇ ਕੋਲੇ, ਕਿਉਂਕਿ ਅਚਨਚੇਤ ਆਏ ਨੇ, ਤੁਹਾਨੂੰ ਪਹਿਲਾਂ ਪਤਾ ਨਹੀਂ ਸੀਗਾ, ਜੇ ਕੋਈ ਬੱਚਾ ਆਪਣੀ ਖੁਸ਼ੀ ਨਾਲ ਇਹਨਾਂ ਦੀ ਕੋਈ ਹੈਲਪ ਕਰਨਾ ਚਾਹੁੰਦਾ ਤਾਂ ਉਹ ਜ਼ਰੂਰ ਕਰੇ, ਠੀਕ ਹੈ? ਐਂ ਸਮਝ ਲਓ ਵੀ ਇੱਕ ਦਿਨ ਨਾਲ ਆਪਣੀ ਸਿਹਤ ਵਾਸਤੇ ਨਾ ਖਾਇਓ, ਐਂ ਸਮਝ ਲਓ, ਠੀਕ ਹੈ? ਰਿਕੁਐਸਟ ਹੈ ਕਿ ਜੇ ਕੋਈ ਦਾਨ ਪੁੰਨ, ਇਹ ਪੁੰਨ ਦਾ ਕੰਮ ਹੀ ਆ, ਐਦੂ ਵੱਡਾ ਪੁੰਨ ਦਾ ਇਹਨਾਂ ਦਾ ਕੰਮ ਨਹੀਂ ਜਿਹੜਾ ਕਰਦੇ ਨੇ, ਤੇ ਤੁਸੀਂ ਉਹਦੇ ਵਿੱਚ ਹਿੱਸਾ ਪਾਓ, ਠੀਕ ਹੈ ਬੇਟਾ? ਸਾਰੇ ਕਰਿਓ ਹੈਲਪ।